ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਡੀ ਧੁਆ ਲਿਆਂਦੀ ਸੀ, ਹੈ ਨਹੀਂ ਸੀਗਾ। ਆਪ ਤਾਂ ਪਾਣੀ ਮਾਰਿਆ, ਆਪ ਨਹੀਂ ਮਾਰ ਲਿਆ ਪਾਣੀ, ਮੈਂ ਕਿਹਾ ਬਾਹਲਾ ਲਿਬੜਿਆ ਟਰੈਕਟਰ। ਤੇ ਵੀਰੇ, ਪਹਿਲਾਂ ਟੂਲ ਲੱਗਿਆ ਸੀ ਇੱਥੇ, ਫਿਰ ਇੱਥੇ ਜਿਹੜੇ ਨਟ ਉਹ ਸੀਗੇ ਕਬਜੇ, ਉਹ ਕਬਜੇ ਸੀਗੇ ਲੋਹੇ ਦੇ ਤੇ ਉਹਨਾਂ ਨੂੰ ਪੈ ਗਈ ਜਰ, ਜਿਹਦੇ ਕਾਰਨ ਟੂਲ ਨਹੀਂ ਲੱਗਦਾ ਸੀ। ਫਿਰ ਇੱਥੇ ਸਟਿੱਕਰ ਲਾਉਣਾ ਪੈ ਗਿਆ ਤੇ ਜੇ ਸਟੀਲ ਦੇ ਕਬਜੇ ਹੁੰਦੇ ਤਾਂ ਚਾਰ ਦਿਨ ਚੱਲ ਜਾਂਦਾ। ਇਹਦੇ ਤੇ ਫਿਰ ਆ ਲਾਤਾ ਪੰਦਰਾਂ ਸੌ ਰੁਪਈਆ, ਸਟੀਲ ਦਾ ਟੂਲ ਬਣਾਇਆ, ਬਹੁਤ ਸੋਹਣਾ, ਬਹੁਤ ਹੀ ਸੋਹਣਾ ਲੱਗਦਾ ਵੀਰੇ। ਤੁਸੀਂ ਵੀ ਆਪਦੇ ਟਰੈਕਟਰ ਹੈ, ਟਰੈਕਟਰ ਦੇ ਲਵਾਓ ਸਟੀਲ, ਇਹਦਾ ਘੱਟੋ ਘੱਟ ਮਿਆਦ ਤਾਂ ਹੈਗੀ ਹੈ ਨਾ ਸਟੀਲ ਦੀ। ਤੇ ਦੋਸਤੋ, ਆਹ ਥ੍ਰੈਸ਼ਰ ਹੈ, ਉਹ ਥ੍ਰੈਸ਼ਰ ਹੈ ਆਪਣਾ, ਥ੍ਰੈਸ਼ਰ ਵਿਕਾਊ ਹੈ ਦੋਸਤੋ, ਜੇ ਕਿਸੇ ਨੇ ਲੈਣਾ।